ਅੱਜ ਇੱਕ ਅਮਰ ਸਿੰਘ ਚਮਕੀਲਾ ਬਾਰੇ ਬਹੁਤ ਵੱਡੀ ਜਾਣਕਾਰੀ ਲੈ ਕੇ ਆਇਆ, ਵੀਡੀਓ ਪੂਰੀ ਦੇ ਤਾਂ ਸਵਾਦ ਆਊਗਾ। ਅਮਰ ਨੂਰੀ ਜੀ ਕਹਿੰਦੇ ਆ, ਜਦੋਂ ਮੈਂ ਨਵੀਂ ਨਵੀਂ, ਹੱਲੇ ਮੇਰੀ ਤੇਰਾਂ ਕੁ ਸਾਲ ਦੀ ਉਮਰ ਸੀਗੀ ਤੇ ਚਮਕੀਲਾ ਜੀ ਗਾਉਣ ਲੱਗੇ ਸੀਗੇ। ਇਹਨਾਂ ਦਾ ਸੈੱਟ ਸੀ ਸੁਰਿੰਦਰ ਸੋਨੀਆ ਨਾਲ। ਜਦੋਂ ਸੁਰਿੰਦਰ ਸੋਨੀਆ ਨਾਲ ਇਹਨਾਂ ਦਾ ਸੈੱਟ ਟੁੱਟ ਜਾਂਦਾ ਕਿਸੇ ਗੱਲੋਂ, ਤੇ ਫਿਰ ਇਹਨਾਂ ਦਾ ਮੇਲ ਮਿਲਾਪ ਮੇਰੇ ਨਾਲ ਹੁੰਦਾ ਆ, ਤੇ ਚਲੋ ਸਾਡੀ ਸਹਿਮਤੀ ਬਣਦੀ ਆ, ਤੇ ਮੈਂ ਇਹਨਾਂ ਨਾਲ ਇਹਨਾਂ ਦੇ ਗਰੁੱਪ ਦੇ ਵਿੱਚ, ਮਿਊਜ਼ੀਕਲ ਗਰੁੱਪ ਦੇ ਵਿੱਚ ਚਮਕੀਲਾ ਜੀ ਨਾਲ ਗਾਉਣ ਜਾਣ ਲਈ ਤਿਆਰ ਹੋ ਜਾਂਦੀ ਆ। ਤੇ ਇਹ ਕਹਿੰਦੀ ਅਮਰ ਨੂਰੀ, ਮੈਂ ਤਿੰਨ ਮਹੀਨੇ ਸ਼ੋਅ ਲਾਏ ਅਮਰ ਸਿੰਘ ਚਮਕੀਲੇ ਦੇ ਨਾਲ, ਤੇ ਕਹਿੰਦੇ ਇੰਨਾ ਕੁ ਸਵਾਦ ਆਉਂਦਾ ਸੀ ਗਾ ਕੇ। ਸਭ ਤੋਂ ਵੱਡੀ ਗੱਲ ਸੀ ਚਮਕੀਲੇ ਦੀ ਗਾਇਕੀ ਔਰ ਉਸ ਤੋਂ ਬਾਅਦ ਉਹਨਾਂ ਦੀ ਕਲਮ। ਤੇ ਮੈਂ ਤਿੰਨ ਮਹੀਨੇ ਜਿਹੜਾ ਉਹਨਾਂ ਨਾਲ ਗਾਇਆ, ਮੈਂ ਕਹਿੰਦੀ ਦੱਸ ਨਹੀਂ ਸਕਦੀ ਵੀ ਮੈਨੂੰ ਮਾਣ ਆ ਅੱਜ ਵੀ ਵੀ ਮੈਂ ਦੁਨੀਆ ਦੇ ਸਭ ਤੋਂ ਵੱਡੇ ਫਨਕਾਰ ਅਮਰ ਸਿੰਘ ਚਮਕੀਲੇ ਨਾਲ ਤਿੰਨ ਮਹੀਨੇ ਲਈ ਸਟੇਜ ਸ਼ੋਅ ਕੀਤੇ ਆ ਤੇ ਮੈਨੂੰ ਗਾਉਣ ਦਾ ਮੌਕਾ ਮਿਲਿਆ। ਤੇ ਕਹਿੰਦੀ ਮੇਰਾ ਮਾਣ ਨਾਲ ਸੀਨਾ ਚੌੜਾ ਹੋ ਜਾਂਦਾ ਆ। ਅਮਰ ਨੂਰੀ ਇਹ ਗੱਲ ਕਹਿ ਰਹੀ ਆ, ਜਿਹਦਾ ਕਿ ਵਿਆਹ ਸਰਦੂਲ ਸਿਕੰਦਰ ਨਾਲ ਹੋਇਆ ਸੀ। ਸਰਦੂਲ ਸਿਕੰਦਰ ਵੀ ਸੁਰਾਂ ਦਾ ਬਾਦਸ਼ਾਹ ਸੀ। ਤੇ ਹੋਰ ਵੀ ਬਹੁਤ ਗੱਲਾਂ ਅਮਰ ਸਿੰਘ ਚਮਕੀਲੇ ਬਾਰੇ ਦੱਸੀਆਂ। ਤੇ ਪਰ ਕਹਿੰਦੇ ਜਿਹੜੇ ਮੇਰਾ ਐਕਸਪੀਰੀਅੰਸ ਹੈ ਨਾ, ਉਹ ਬਹੁਤ ਖਰਾ ਸੀਗਾ। ਤੇ ਉਸ ਤੋਂ ਬਾਅਦ ਫਿਰ ਮੇਰੀ ਜੋੜੀ ਦੀਦਾਰ ਸੰਧੂ ਜੀ ਨਾਲ ਬਣਦੀ ਆ, ਉਹਦੀ ਇੱਕ ਵੱਖਰੀ ਸਟੋਰੀ ਆ। ਪਰ ਚਮਕੀਲਾ ਜੀ ਨਾਲ ਜਿਹੜੀ ਤਿੰਨ ਮਹੀਨੇ ਲਈ ਸਟੋਰੀ ਬਣੀ ਸੀ, ਬਣੀ ਸੀਗੀ, ਜੋੜੀ ਬਣੀ ਸੀ ਮੇਰੀ, ਉਹ ਇਸੇ ਲਈ ਬਣੀ ਸੀ ਕਿ ਜਦੋਂ ਸੁਰਿੰਦਰ ਸੋਨੀਆ ਛੱਡ ਜਾਂਦੀ ਆ ਤੇ ਤਿੰਨ ਮਹੀਨੇ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਅਮਰਜੋਤ ਮਿਲ ਜਾਂਦੇ ਆ, ਤੇ ਫਿਰ ਪਰ ਫਿਰ ਮੈਂ ਤਿੰਨ ਮਹੀਨੇ ਤੋਂ ਬਾਅਦ ਹਟ ਗਈ ਸੀਗੀ ਤੇ ਫਿਰ ਇਹਨਾਂ ਦੀ ਉਧਰ ਜੋੜੀ ਬਣ ਜਾਂਦੀ ਆ। ਤੇ ਕਹਿੰਦੇ ਮੈਨੂੰ ਬਹੁਤ ਹੀ ਚਮਕੀਲੇ ਨਾਲ ਆਪਣੇ ਸਾਂਝ ਸੀਗੀ। ਤੇ ਦੋਸਤੋ, ਤੁਸੀਂ ਇਹਦੇ ਬਾਰੇ ਕੀ ਕਹੋਗੇ, ਜਰੂਰ ਦੱਸਿਓ। ਧੰਨਵਾਦ।